ਪਹਿਲਾਂ ਇੱਕ ਸਿੰਘ ਦੇ ਇੱਕ ਦੁਕਾਨਦਾਰ ਵੱਲੋਂ ਦਮਾਲਾ ਅਤੇ ਦਾੜੇ ਪ੍ਰਕਾਸ਼ ਨੂੰ ਹੱਥ ਪਾਇਆ ਗਿਆ ਸੀ ਤੇ ਦੁਕਾਨਦਾਰ ਵੱਲੋਂ ਉਹਨਾਂ ਦਾ ਆਟੋ ਜਿਹੜਾ ਵਾ ਉੱਥੇ ਦੁਕਾਨ ਦੇ ਵਿੱਚ ਲਵਾਇਆ ਗਿਆ ਸੀ। ਅੱਜ ਇੱਥੇ ਇਕੱਠ 'ਚ ਸਾਰੇ ਤਾਂ ਇਕੱਠੇ ਹੋਏ ਆ, ਜੋ ਇੰਨੇ ਦਿਨ ਹੋ ਗਏ ਨੇ, ਅੱਜ ਪੰਦਰਾਂ ਦਿਨ ਹੋ ਗਏ ਆ, ਕੋਈ ਵੀ ਕਾਰਵਾਈ ਨਹੀਂ ਹੋਈ। ਅੱਜ ਅਸੀਂ ਸਾਰੇ ਜਥੇਬੰਦੀਆਂ ਥਾਣੇ ਦੇ ਬੈਟਰੀ ਲਈ ਸੀ ਦੁਕਾਨਦਾਰ ਕੋ ਚਾਰ ਹਜ਼ਾਰ ਰੁਪਏ ਦੀ, ਦੋ ਹਜ਼ਾਰ ਸਿੰਘ ਨੇ ਦੇ ਦਿੱਤਾ, ਦੋ ਹਜ਼ਾਰ ਉਹਨਾਂ ਨੇ ਕਿਹਾ ਵੀ ਥੋੜ੍ਹੇ ਦਿਨ ਬਾਅਦ ਦੇ ਦਾਂਗੇ, ਪਰ ਦੁਕਾਨਦਾਰ ਵੱਲੋਂ ਧੱਕੇਸ਼ਾਹੀ ਕੀਤੀ ਗਈ। ਪਹਿਲਾਂ ਦੇ ਸਾਰਿਆਂ ਨੂੰ ਜੈ ਵਾਲਮੀਕੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਨ ਵੇਰਕਾ ਜੀ, ਵਾਲਮੀਕੀ ਤੀਰਥ ਧੂਣਾ ਸਾਹਿਬ ਤੋਂ। ਜੋ ਕੁਛ ਹੀ ਦਿਨ ਪਹਿਲਾਂ ਇੱਕ ਸਿੰਘ ਦੇ ਇੱਕ ਦੁਕਾਨਦਾਰ ਵੱਲੋਂ ਦਮਾਲਾ ਅਤੇ ਦਾੜੇ ਪ੍ਰਕਾਸ਼ ਨੂੰ ਹੱਥ ਪਾਇਆ ਗਿਆ ਸੀ ਅਤੇ ਦੁਕਾਨਦਾਰ ਵੱਲੋਂ ਉਹਨਾਂ ਦਾ ਆਟੋ ਜਿਹੜਾ ਵਾ ਉੱਥੇ ਦੁਕਾਨ ਦੇ ਵਿੱਚ ਲਵਾਇਆ ਗਿਆ ਸੀ। ਉਹਦੇ ਤਹਿਤ ਵੇਰਕੇ ਥਾਣੇ ਐਸਐਚਓ ਅਮਨਜੋਤ ਕੌਰ ਜੀ ਨੂੰ ਦਰਖਾਸਤ ਵੀ ਦਿੱਤੀ ਗਈ ਸੀ, ਜੋ ਕਿ ਕੋਈ ਵੀ ਕਾਨੂੰਨੀ ਕਾਰਵਾਈ ਨਹੀਂ ਹੋਈ ਉਹਨਾਂ ਵੱਲੋਂ, ਜੋ ਕਿ ਅੱਜ ਇੱਥੇ ਇਕੱਠ 'ਚ ਸਾਰੇ ਤਾਂ ਇਕੱਠੇ ਹੋਏ ਆ, ਜੋ ਇੰਨੇ ਦਿਨ ਹੋ ਗਏ ਨੇ, ਅੱਜ ਪੰਦਰਾਂ ਦਿਨ ਹੋ ਗਏ ਆ, ਕੋਈ ਵੀ ਕਾਰਵਾਈ ਨਹੀਂ ਹੋਈ। ਅੱਜ ਅਸੀਂ ਸਾਰੇ ਜਥੇਬੰਦੀਆਂ ਥਾਣੇ ਦੇ ਵਿੱਚ ਪਹੁੰਚੀਆਂ ਵਾਂ, ਜੋ ਕਿ ਅੱਜ ਐਸਐਚਓ ਤੇ ਆਪ ਛੁੱਟੀ ਤੇ ਆ, ਪਰ ਜੋ additional S H O sub inspector Tarsem Singh ji, ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵਾ, ਜੋ ਵੀ ਬਣਦੀ ਕਾਰਵਾਈ ਆ ਕਾਨੂੰਨੀ ਉਹ ਉਹਨਾਂ ਤੇ ਕੀਤੀ ਜਾਏਗੀ ਤੇ ਸਿੰਘ ਨੂੰ ਇਨਸਾਫ ਦਿਵਾਇਆ ਜਾਏਗਾ। ਨੂੰ ਚੌਦਾਂ ਤਰੀਕ ਦਾ ਵਾਕਿਆ ਜੀ।
ਅਗਰ ਨਾ ਮਸਲਾ ਹੱਲ ਹੋਇਆ ਤਾਂ ਅਗਲਾ ਤੁਹਾਡਾ ਸਟੈਪ ਕੀ ਹੋਵੇਗਾ?
ਵੇਖੋ ਜੀ, ਜੇ ਤੇ ਕਾਰਵਾਈ ਨਹੀਂ ਕੀਤੀ ਪੁਲਿਸ ਪ੍ਰਸ਼ਾਸਨ ਨੇ ਤੇ ਜੋ ਵੀ ਬਣਦੀ ਕਾਰਵਾਈਆਂ ਫਿਰ ਜਥੇਬੰਦੀਆਂ ਵੱਲੋਂ ਪ੍ਰਸ਼ਾਸਨ ਦੇ ਉੱਤੇ ਕੀਤੀਆਂ ਜਾਣਗੀਆਂ।
ਜਿਹੜਾ ਆਟੋ ਸੀ ਬੈਟਰੀ ਕਰਕੇ ਖੋਇਆ ਗਿਆ ਸੀ।
ਬਿਲਕੁਲ ਜੀ, ਸਿੰਘ ਨੇ ਜੀ ਇੱਕ ਬਹੁਤ ਭਲਾਮਾਨ ਸਿੰਘ ਆ ਜੀ, ਬਹੁਤ ਇੱਕ ਸਾਫ਼ ਇਨਸਾਨ। ਉਹਨਾਂ ਨੇ ਬੈਟਰੀ ਲਈ ਸੀ ਦੁਕਾਨਦਾਰ ਕੋ ਚਾਰ ਹਜ਼ਾਰ ਰੁਪਏ ਦੀ, ਦੋ ਹਜ਼ਾਰ ਸਿੰਘ ਨੇ ਦੇ ਦਿੱਤਾ, ਦੋ ਹਜ਼ਾਰ ਉਹਨਾਂ ਨੇ ਕਿਹਾ ਵੀ ਥੋੜ੍ਹੇ ਦਿਨ ਬਾਅਦ ਦੇ ਦਾਂਗੇ, ਪਰ ਦੁਕਾਨਦਾਰ ਵੱਲੋਂ ਧੱਕੇਸ਼ਾਹੀ ਕੀਤੀ ਗਈ, ਉਹਨਾਂ ਦਾ ਆਟੋ ਹੀ ਉੱਥੇ ਲਵਾਇਆ ਗਿਆ, ਜੋ ਕਿ ਉਹਨਾਂ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਸੀ, ਉਹ ਜੋ ਥਾਣੇ ਵੱਲੋਂ ਐਸਐਚਓ ਵੱਲੋਂ ਨਹੀਂ ਹੋਈ। ਵੇਖੋ ਜੀ, ਜੇ ਇਹੀ ਘਟਨਾ ਹੁੰਦੀਆਂ ਰਹੀਆਂ ਫਿਰ ਜਥੇਬੰਦੀਆਂ ਕੀ ਕਰਨ ਦੱਸੋ? ਜੇ ਕਹਿੰਦੇ ਜੇ ਧਰਨਾ ਪ੍ਰਦਰਸ਼ਨ ਜਥੇਬੰਦੀਆਂ ਕਰਦੀਆਂ ਵਾ, ਜੇ ਪ੍ਰਸ਼ਾਸਨ ਸਾਡਾ ਸਾਥ ਦੇਵੇ, ਪ੍ਰਸ਼ਾਸਨ ਉਸੇ ਵੇਲੇ ਸਪੋਰਟ ਕਰਕੇ ਪਰਚਾ ਦਰਜ ਕਰ ਦਿੰਦਾ ਤੇ ਇੱਥੋਂ ਤੱਕ ਗੱਲ ਪਹੁੰਚਣੀ ਸੀ। ਇਸ ਕਰਕੇ ਬੇਨਤੀ ਕਰਦੇ ਆ ਐਸਐਚਓ ਨੂੰ ਕਿ ਜਿਹੜੀ ਇਹ ਬਣਦੀ ਕਾਰਵਾਈ ਆ ਜਲਦ ਤੋਂ ਜਲਦ ਕੀਤੀ ਜਾਵੇ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘਾਂ ਵੱਲੋਂ ਕਿਹਾ ਗਿਆ ਕਿ ਬੈਟਰੀ ਤੇ ਬੇਇੱਜ਼ਤੀ ਕੀਤੀ ਗਈ, ਕੀ ਸਮਾਂ?
ਇਹ ਨਾ ਇਹਨਾਂ ਦਾ ਕੋਈ ਜਿਹੜਾ ਬਾਬਾ ਜੀ ਨਾ ਉਹਨਾਂ ਉਹਨਾਂ ਦੇ ਆਟੋ ਚਲਾਉਂਦੇ ਨੇ ਤੇ ਉੱਥੇ ਆਟੋ ਬਣਾਉਣ ਤੋਂ, ਬੈਟਰੀ ਵਗੈਰਾ ਪਾਉਣ ਤੋਂ ਉਹਨਾਂ ਕੋਲ ਪੈਸਿਆਂ ਦਾ ਆਪਸ ਵਿੱਚ ਲੈਣ ਦੇਣ ਦਾ ਹੋਇਆ ਮਸਲਾ। ਉੱਥੇ ਵੀ ਪੈ ਬਾਬਾ ਜੀ ਦੇ ਮ, ਪੈਸੇ ਤੋਂ ਵੱਧ ਘੱਟ ਤੋਂ ਤਾਂ ਉਹਦੇ ਨਾਲ ਆਪਸ ਵਿੱਚ ਝਗੜਾ ਹੋਇਆ ਦੋਨਾਂ ਦਾ, ਤਾਂ ਉਹਦੇ ਦੂਜੇ ਦੇ ਸੱਟ ਕਾਫੀ ਲੱਗੀ ਤੇ ਉਹਦਾ ਕਰਕੇ ਉਹ ਦਾਖਲ ਆ। ਤਾਂ ਇਹਨਾਂ ਦੀ ਚੱਲਣ ਦੀ ਤਫਤੀਸ਼ ਚੱਲਣ ਡਈ, ਇਹਨਾਂ ਦੀ ਤਸਦੀਕ ਚੱਲਣੀ ਦਰਖਾਸਤ ਦੀ, ਤਾਂ ਜੋ ਵੀ ਬਣਦੀ ਕਾਰਵਾਈ ਦੋਨਾਂ ਦੀ ਹੋ ਜਾਣੀ, ਉਹਨਾਂ ਦੀ ਉਹਨਾਂ ਦੀ ਵੀ ਹੋ ਜਾਣੀ ਬਾਬਾ ਜੀ ਦੀ, ਇਹਨਾਂ ਦੀ ਵੀ ਹੋ ਜਾਣੀ, ਜੋ ਵੀ ਹੋਏਗੀ ਤਸਦੀਕ ਕਰਕੇ।
ਨਿਹੰਗ ਸਿੰਘਾਂ ਵੱਲੋਂ ਕਿ ਸਾਡੇ ਬੇਅਦਬੀ ਕੀਤੀ ਗਈ ਹੈ ਤੇ ਦੂਸਰੇ ਬੰਨੇ।
ਨਹੀਂ, ਐਸੀ ਨਹੀਂ ਕੋਈ ਕੋਈ ਗੱਲ ਹੈਗੀ, ਪਰ ਤਸਦੀਕ ਚੱਲਣ ਡਈ ਇਹਦੀ, ਜੇ ਹੋਵੇਗੀ ਐਸੀ ਕੋਈ ਗੱਲ ਤਾਂ ਫਿਰ ਕਾਰਵਾਈ ਕੀਤੀ ਜਾਵੇਗੀ, ਪਰ ਇਹ ਕੋਈ ਸਾਹਮਣੇ ਆ ਨਹੀਂ।
ਝਗੜਾ ਸਰ, ਝਗੜਾ ਪ੍ਰੋਪਰ ਕਿਹੜੀ ਗੱਲ ਨੂੰ ਲੈ ਕੇ ਹੋਇਆ ਜੀ?
ਇਸ ਅਗਲੇ ਨੇ ਬੈਟਰੀ ਦਾ ਨਾ, ਅਹ, ਜਿਹੜੀ ਬੈਟਰੀ ਗੱਡੀ ਦੇ ਉਹਦੇ ਆਟੋ ਦੇ ਵਿੱਚ ਬੈਟਰੀ ਪਾਉਣ ਤੋਂ ਹੋਇਆ ਤੇ ਬੈਟਰੀ ਪਾਈ ਉਹਨਾਂ ਤੋਂ, ਤੋਂ ਪੈਸਿਆਂ ਦਾ ਲੈਣ ਦੇ ਵਿੱਚ ਮਸਲਾ ਸਿਰਫ ਪੈਸਿਆਂ ਦਾ ਲੈਣ ਦੇਣ ਆ, ਹੋਰ ਐਸੀ ਕੋਈ ਗੱਲ ਅਜੇ ਸਾਹਮਣੇ ਨਹੀਂ ਆਈ, ਪਰ ਫਿਰ ਤਸਦੀਕ ਕਰਦੇ, ਜੇ ਕੋਈ ਗੱਲ ਆਏਗੀ ਤਾਂ ਸਾਨੂੰ ਕਾਰਵਾਈ।
ਅੱਛਾ।
ਇਹਨਾਂ ਬਾਬਾ ਜੀ ਨੇ ਕੰਪਲੀਟ ਕੀਤੀ ਹੈ, ਤਸਦੀਕ ਚੱਲਣ ਡਈ ਉਹ ਚੀਜ਼ ਦੀ।
ਇਹ ਇਹਨਾਂ ਵੱਲੋਂ ਕਿਹਾ ਗਿਆ ਵੀ ਸਾਡੀ ਦਾੜੀ ਨੂੰ ਹੱਥ ਪਾਇਆ ਸੀ, ਨਾਲੇ ਸਾਡੀ ਦਮ- ਦਮਾਲਾ ਲਾਹ ਕੇ ਰੱਖ ਲਿਆ। ਉਹ ਇਦਾਂ ਦਾ ਕੋਈ ਇਹਨਾਂ ਨੇ ਦੱ- ਦੱਸਿਆ ਤੁਹਾਨੂੰ, ਸਬੂਤ ਸਬਾਤ ਦਿੱਤਾ ਕੋਈ ਸੀਸੀਟੀਵੀ?
ਨਹੀਂ, ਅਜੇ ਕੋਈ ਸਬੂਤ ਨਹੀਂ ਦਿੱਤਾ ਇਹਨਾਂ ਨੇ। ਇਹੋ ਹੀ ਇਹਨਾਂ ਨੂੰ ਕਹਿਣਾ ਵੀ ਅਸੀਂ ਤਸਦੀਕ ਕਰਾਂਗੇ ਇਸ ਚੀਜ਼ ਦੀ, ਤੇ ਉਹ ਜਿਹੜੇ ਮੇਨ ਜਿਨ੍ਹਾਂ ਨੂੰ ਜਿਨ੍ਹਾਂ ਨਾਲ ਗੱਲ ਵਾਪਰੀ ਉਹ ਵੀ ਨਹੀਂ ਲੈ, ਉਹ ਨਾਲ ਹੀ ਨਹੀਂ ਆਏ।
ਅੱਛਾ।
ਮੈਂ ਤਾਂ ਕਿਹਾ ਉਹਨਾਂ ਬੁਲਾਓ, ਲਿਆਓ ਤੇ ਪੁੱਛਦੇ ਉਹਨਾਂ ਵੀ ਕੀ ਗੱਲ ਸਾਰੀ ਵਾਪਰੀ ਗਈ ਆ, ਤੇ ਤਸਦੀਕ ਕਰਾਂਗੇ, ਜਿਹੜੀ ਬਣਦੀ ਕਾਰਵਾਈ ਕਰਾਂਗੇ ਦੋਨਾਂ ਤਰ੍ਹਾਂ ਵੱਲੋਂ ਜੋ ਵੀ ਹੋਈ।